ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਲਓ ਜੀ, ਅੱਜ ਆਏ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੀਟੇ ਭਾਜੀ ਕੋ ਆਏ ਆ। ਬਾਕੀ ਟੌਪ ਦੀਆਂ ਨੀਲੀ ਰਾਵੀ ਦੀਆਂ ਅੱਜ ਤੁਹਾਨੂੰ ਵਿਖਾਉਣੀਆਂ। ਕਰੋ ਬੁਲਬੁਲ ਦੇ ਬੱਚੇ ਚੈੱਕ ਕਰੋ। ਬਾਕੀ ਚੰਗੀਆਂ ਝੋਟੀਆਂ ਆ ਤੇ ਗਾਵਾਂ ਵਿੱਚ ਤੋਕੜ ਗੱਭਣ ਵੀ ਆ। ਬਾਕੀ ਕਰਦੇ ਵੀਰ ਨਾਲ ਗੱਲਬਾਤ। ਚੈਨਲ ਨੂੰ ਮੇਰੇ ਭਰਾ ਸਾਰੇ ਕਰੋ ਸਬਸਕ੍ਰਾਈਬ। ਆਉਣ ਵਾਲੇ ਚ ਇਦਾਂ ਦੇ ਤੁਹਾਨੂੰ ਟੌਪ ਦੇ ਨਗੀਨੇ ਵਿਖਾਉਣੇ ਜੀ। ਕਰੋ ਚੈੱਕ ਨੀਲੀ ਰਾਵੀ ਦੀਆਂ। ਬਾਕੀ ਕਰਦੇ ਭਾਜੀ ਉਹਨਾਂ ਨਾਲ ਗੱਲ। ਹਾਂਜੀ, ਆਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ। ਬਗੀਚੇ ਭਾਜੀ ਹੁਣੀ ਨਾਲ ਹੀ ਅੱਜ ਆਏ ਹਾਂ।
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਵਧੀਆ ਵਧੀਆ, ਠੀਕ ਠਾਕ।
ਵਧੀਆ ਵਧੀਆ ਜੀ।
ਤੇ ਹੋਰ ਸੁਣਾਓ, ਵਧੀਆ ਪਰਿਵਾਰ?
ਬਾ ਹਾਂਜੀ ਹਾਂਜੀ,
ਕਿਰਪਾ ਤੁਹਾਡੀ ਵੀਰ ਜੀ।
ਠੀਕ ਹੈ। ਤੇ ਆਪਣਾ ਐਡਰੈਸ ਦੱਸੋ, ਨਾਮ ਦੱਸ ਦਿਓ ਨਾਲ।
ਨਾਮ ਮੇਰਾ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂ ਹਾਂਜੀ, ਫੋਨ ਨੰਬਰ ਵੀ ਦੱਸ ਦਿਓ।
ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ।
ਠੀਕ ਹੈ ਜੀ। ਕਿੰਨੇ ਪਸ਼ੂ ਫਿਰ ਅੱਜ?
ਪਸ਼ੂ ਆਪਣੇ ਕੋਲ ਤਿੰਨ ਝੋਟੀਆਂ ਤੇ ਦੋ ਗਾਵਾਂ ਤੋਕੜ ਗੱਭਣ।
ਅੱਛਾ, ਜਾਇਜ਼ ਜਾਇਜ਼ ਆਫਰਾਂ ਲਾਈਆਂ ਜੀ ਆਪਾਂ ਇਹਨਾਂ ਤਾਂ।
ਇੱਧਰ ਵੇਖੋ, ਪਹਿਲਾਂ ਛਾਵਾਂ ਕੀ ਦਿਖਾਉਣੀਆਂ ਅੱਜ, ਇੱਧਰ ਵੇਖੋ।
ਬਿਲਕੁਲ ਪਾਕਿਸਤਾਨੀ ਨੀਲੀ ਰਾਵੀ ਅੱਜ
ਮੈਂ ਕਿਹਾ ਤੁਹਾਨੂੰ ਪਤਾ ਨਾ ਵੀ ਆਪਣੇ ਚੈਨਲ ਤੇ ਆਫਰਾਂ ਚੱਲਣ ਡੀਆਂ।
ਮੈਂ ਕਿਹਾ ਆਫਰਾਂ ਚੱਲਣਗੀਆਂ।
ਇਹ ਚੈਨਲ ਤੇ ਆਫਰਾਂ ਹੀ ਆ।
ਠੀਕ ਹੈ ਜੀ। ਤੇ ਨਾਲੇ ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਬਾਰੇ ਕਹਿ ਦਿਓ ਨਾ ਵੀ ਸਾ
ਬਿਲਕੁਲ। ਸਾਰੇ ਵੀਰ ਭਰਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਪਿਆਰ ਦਿਓ ਤੇ ਪਸ਼ੂ ਲਵੋ ਇਸ ਚੈਨਲ ਤੋਂ।
ਹਾਂਜੀ ਹਾਂਜੀ। ਤੇ ਆਪਣੇ ਅਜਨਾਲੇ ਇਲਾਕੇ ਦੇ ਜਿੰਨੇ ਵੀ ਚੰਗੇ ਤੋਂ ਚੰਗੇ ਪਸ਼ੂ ਆ, ਇਸ ਚੈਨਲ ਤੇ ਪਿਆ ਕਰਨਗੇ।
ਹਾਂ, ਪਿਆਰ ਕਰਨਗੇ ਬਿਲਕੁਲ।
ਹਾਂਜੀ ਹਾਂਜੀ
ਵੱਧ ਤੋਂ ਵੱਧ ਵੀਰ ਵੀਡੀਓ ਪਾਇਆ ਕਰੋ ਆਪਣੇ ਵੀਰ।
ਹਾਂਜੀ। ਤੇ ਕੀ ਡਿਟੇਲ ਜੇ ਇਹਦੀ?
ਠੀਕ ਹੈ।
ਇਹ ਵੀਰ ਜੀ ਸੂਈ ਝੋਟੀ, ਪਹਿਲਾ ਸੂਆ, ਪਲੂਣ ਆ।
ਠੀਕ ਆ, ਠੀਕ ਹੈ ਜੀ,
ਇਹਦੇ ਕੋਲ ਨੌਂ ਕਿਲੋ ਦੁੱਧ ਹੈ ਝੋਟੀ ਕੋ। ਹਾਂਜੀ, ਤੇ ਦੁੱਧ ਹੀ ਬਣ ਗਿਆ, ਬੋਲਾ ਨਹੀਂ, ਦੁੱਧ ਆ ਹੁਣ।
ਠੀਕ ਆ। ਬਾਕੀ ਕਿੰਨਾ ਕਰ ਜੂਗੀ?
ਹਾਂ, ਤੇ ਦੁੱਧ ਝੋਟੀ ਬਾਰਾਂ ਕਿਲੋ ਚ ਆਉਣਾ। ਨਸਲ ਜਾਤ ਵੇਖ ਲਓ ਝੋਟੀ ਦੀ।
ਹਾਂ, ਨਹੀਂ ਨਹੀਂ, ਕੋਈ
ਹੂੰ
ਪਿਓਰ
ਸ਼ੱਕ ਨਹੀਂ ਇਹਦੇ ਨੀਲੀ ਦਾ।
ਕੋਈ ਨਿਸ਼ਾਨੀ ਹੈ ਜਿਹੜੀ ਨਹੀਂ ਹੈਗੀ, ਸਾਰੀਆਂ ਚੈੱਕ
ਪਾਕਿਸਤਾਨੀ ਨੀਲੀ ਰਾਵੀ ਆ।
ਬਾਕੀ ਚਿੱਟੇ ਸਿੰਗਾਂ ਵਾਲੀ ਜੇ, ਵੇਖੋ, ਕਰੋ ਚੈੱਕ।
ਕਰਾ ਦਿਓ। ਸਿੰਗ ਵੀ ਚਿੱਟੇ, ਜੀਭ ਵੀ ਗੁਲਾਬੀ ਆ।
ਠੀਕ ਹੈ ਜੀ।
ਹਾਂ,
ਤੇ ਕਿੰਨਾ ਪਾ ਜੂਗੀ ਦੁੱਧ ਇਹ?
ਦੁੱਧ ਬਾਰਾਂ ਕਿਲੋ ਝੋਟੀ ਨੇ ਆਰਾਮ ਨਾਲ ਪਾ ਦੇਣਾ।
ਬਾਕੀ ਹੈ ਉੱਚੀ ਲੰਮੀ, ਕੱਦ ਕਾਠ ਵਾਲੀ ਆ, ਫੁੱਲ ਕੱਦ ਕਾਠ ਵਾਲੀ ਆ।
ਥਣ ਥੁਣ ਵੇਖੋ ਕਿਦਾਂ ਦਾ ਲੱਗਾ, ਵੱਡੀ ਆ ਝੋਟੀ।
ਬਾਕੀ ਇਹ ਦਵਾਉਣੀਆਂ ਤੁਹਾਨੂੰ ਨਾ ਜਾਇਜ਼ ਜਾਇਜ਼ ਰੇਟ ਤੇ ਹੀ ਆ। ਵੀਰ ਨੂੰ ਬੜਾ ਔਖਾ ਮਨਾਇਆ, ਵੀਰ ਤੇ ਜ਼ਿਆਦਾ ਰੇਟ ਆਂਦਾ ਸੀ, ਪਰ ਨਹੀਂ ਕਰਾਉਣੇ ਜਾਇਜ਼ ਜਾਇਜ਼ ਹੀ ਆ। ਆਰਡਰ ਕੁਆਲਿਟੀ ਕਰੋ ਚੈੱਕ। ਤੇ ਬਾਕੀ ਬੁਲਬੁਲ ਦੇ ਬੱਚੇ ਆ ਬਿਲਕੁਲ, ਭਾਵੇਂ ਝੋਟੀ ਨੂੰ ਖੜੋ, ਜਿਹੜੇ ਮਰਜ਼ੀ ਮੇਲੇ 'ਚੋਂ ਝੋਟੀ ਨੰਬਰ ਲਿਆਊਗੀ। ਬਾਕੀ ਬਗੀਚਾ ਵੀਰ ਆਇਆ ਨਾਲ, ਇਹ ਕਰਕੇ ਰੇਟ ਹੁਣ ਭਾ ਮਨਾਇਆ ਵੀਰ ਨੂੰ ਤੇ ਰੇਟ ਕਰਾਈਏ ਜਾਇਜ਼ ਜਾਇਜ਼।
ਹਾਂਜੀ, ਨਹੀਂ ਮੈਂ ਵੀਰ ਨੂੰ ਕਿਹਾ ਵੀ ਚਲੋ ਝੋਟੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਮੁੱਲ ਉਹੀ ਵੀ ਜਿਹੜੀ ਪਹਿਲੇ ਫੋਨ ਤੇ ਉੱਡ ਜੇ।
ਹਾਂਜੀ ਹਾਂਜੀ। ਬਾਕੀ ਕਹਿੰਦੇ ਵੀਰ ਨੇ ਮੇਲੇ 'ਚ ਵੀ ਪਾਉਣੀ ਹੋਵੇ ਤੇ ਝੋਟੀ ਮੇਲੇ 'ਚ ਪਾਉਣ ਵਾਲੀ ਆ।
ਬਾਕੀ ਵੀਰ ਜੀ ਚਲੋ ਇਹ ਤੇ ਹੈਗੀ ਆ ਨਾ ਚੀਜ਼ ਜਿਹੜੀ ਮੰਨ ਲਓ ਹਨਾ, ਬਾਕੀ ਉਹ ਮਗਰ ਇਹਦੇ ਵਿਖਾਇਓ
ਹਾਂਜੀ ਹਾਂਜੀ।
ਉਹ ਮਗਰ ਬੱਚਾ ਵੀ ਦਿਖਾਓ ਇਹਦਾ,
ਕਿਤੇ ਚੀਜ਼, ਬੱਚਾ ਇਹਦਾ ਵਿਖਾਓ ਕਿਤੇ, ਵੀਰ ਭਰਾ
ਲਓ ਜੀ ਵੀਰ ਜੀ,
ਕੱਟਾ ਵੇਖੋ।
ਯਾਦ ਕਰਨਗੇ ਵੀ ਵਾਕਿਆ ਹੀ ਝੋਟੀ ਦੇ ਮਗਰ ਬੱਚਾ।
ਤੇ ਚੰਗਾ ਸੀਮਨ ਲੱਗਾ ਕੋਈ ਝੋਟੀ ਨੂੰ, ਕੱਟ ਵਾਲਾ ਪੂਰਾ, ਵੇਖੋ ਫੇਸ ਉਹਦਾ।
ਦੁੱਧ ਵੀਰ ਜੀ ਦੱਸੀਏ ਕਿੰਨਾ ਹੈ ਥੱਲੇ?
ਦੁੱਧ ਥੱਲੇ ਝੋਟੀ ਥੱਲੇ ਨੌਂ ਕਿਲੋ ਆ,
ਹੂੰ,
ਠੀਕ ਆ,
ਅੱਠਾਂ ਨਾਲ ਜਿਹੜਾ ਮਰਜ਼ੀ ਮੰਗਾ ਲੇ, ਬੇਸ਼ੱਕ ਦੋ ਟਾਈਮ ਚਵਾ ਕੇ ਲੈ ਜੇ।
ਠੀਕ ਹੈ ਜੀ।
ਹਾਂ, ਤੇ ਝੋਟੀ ਵੇਖੋ, ਇਹ ਤੋਂ ਜ਼ੈਡ ਨਿਸ਼ਾਨੀਆਂ, ਭਾਵੇਂ ਕੋਈ ਡਾਕਟਰ ਲਿਆ ਕੇ ਪਾਸ ਕਰਾ ਲੇ।
ਝੋਟੀ ਸੌ ਪਰਸੈਂਟ ਰਾਵੀ, ਨੀਲੀ ਰਾਵੀ ਦੀ ਆ,
ਪਾਕਿਸਤਾਨੀ ਨੀਲੀ ਬਾਰਡਰ ਦੀ ਆ।
ਹਾਂਜੀ,
ਹਾਂ, ਬਾਰਡਰ ਏਰੀਏ ਦੀ ਝੋਟੀ ਆ।
ਸੌ ਪਰਸੈਂਟ ਆ, ਕੋਈ ਸ਼ੱਕ ਨਹੀਂ ਇਹਦੇ ਵਿੱਚ ਹੈਗਾ। ਹਾਂਜੀ ਹਾਂਜੀ। ਤੇ ਕਿੰਨੇ ਦੀ ਕਰ ਦਈਏ ਫਿਰ ਇਹ?
ਮੁੱਲ ਤੇ ਝੋਟੀ ਦਾ ਭਾਵੇਂ ਇੱਕ ਲੱਖ, ਪੰਜ ਲੱਖ, ਜੋ ਮਰਜ਼ੀ ਕਰ, ਬਿਲਕੁਲ ਜਾਇਜ਼ ਦੇਣੀ ਆ। ਨੱਬੇ ਹਜ਼ਾਰ ਦੀ ਦੇ ਦਈਏ,
ਜਾਇਜ਼ ਵੇਖ ਲਓ ਜੇ ਹੈਗੀ ਕਸਰ ਤੇ।
ਜਿੰਨੀ ਕਹਿੰਦੇ ਤੁਸੀਂ ਕਸਰ ਕੱਢ ਦਿੰਦੇ ਆ।
ਹਾਂਜੀ ਬਗੀਚਾ ਭਾਈ ਦੱਸ ਦਿਓ ਤੁਸੀਂ।
ਨਹੀਂ, ਇੱਕ ਵੀਰ ਕਰ ਲੈ, ਫਿਰ ਮੈਂ ਕਰ ਦੂੰ ਆਪੇ।
ਹੋਰ ਛੱਡ ਦਈਏ ਤੇ ਦੋ ਹਜ਼ਾਰ,
ਅੱਛਾ,
ਹਾਂਜੀ,
ਤਿੰਨ ਹੀ ਛੱਡ ਦਿੰਦੇ ਆ, ਸਤਾਸੀ ਦੇ ਦਈਏ।
ਨਹੀਂ ਵੇਖ ਲਓ। ਅੱਛਾ,
ਬਾਕੀ ਬਗੀਚਾ ਹੁਣ ਪੁੱਛ ਲਓ ਜੋ ਆਂਦਾ, ਕੋਈ ਗੱਲ ਨਹੀਂ ਹੈ ਭਰਾ।
ਭਾਜੀ ਮੈਂ ਇੱਕ ਵਾਰੀ ਕਹਿ ਦਿੰਦਾ, ਘੱਟ ਵੱਧ ਨਹੀਂ ਆ, ਚੁਰਾਸੀ ਹਜ਼ਾਰ ਦੀ ਝੋਟੀ ਦੇ ਦਈਏ।
ਹਾਂਜੀ,
ਲਓ ਜੀ ਵੀਰ ਜੀ, ਵੈਸੇ
ਵੇਖ ਲਓ ਕੱਟੀ, ਵੇਖ ਲਓ ਕਿਦਾਂ ਦੀ ਹੈ ਕਿ ਨਹੀਂ।
ਨਹੀਂ ਕੱਟੀ ਨਹੀਂ, ਮੈਂ ਵੀਰ ਨੂੰ ਕਹਿਣਾ ਵੀ ਕੱਟੀ
ਮਿਲ।
ਇਹ ਚੋਂ ਹੁਣ ਛੋੜ ਹੀ ਹੋਣੀ ਆ।
'ਚ ਕੋਈ ਇਹ ਚੋਂ ਛੋਟ ਹੀ, ਪਰ ਵੇਖੋ ਕੱਟੀ ਜਿਹਦਾ ਟੈਰੀ ਕਾਰਡ ਦਾ ਕੱਪੜਾ ਹੁੰਦਾ ਡਾਕਟਰ ਸਾਹਿਬ, ਜਿਹਦਾ ਟੈਰੀ ਕਾਰਡ ਦਾ ਕੱਪੜਾ ਹੁੰਦਾ ਆ ਵੇਖੋ, ਉਹਦਾ
ਹਾਂ, ਥਣ ਕੁਆਲਿਟੀ ਦਿਖਾਓ, ਵੇਖੋ ਥਣ ਕਿਹੜਾ ਕਿਹੜਾ ਲੱਗਾ ਝੋਟੀ ਨੂੰ, ਵੇਖੋ ਇੱਧਰ। ਹਾਂ,
ਪਤਲੀ ਚਮੜੀ,
ਡਰਦੀ ਆ
ਤੇ ਚਵਾਈ ਇਦਾਂ ਦੀ ਲੱਗੀ ਰੂੰ ਵਰਗੀ ਬੋਲੀ।
ਥਣ ਬਹੁਤ,
ਬਿਲਕੁਲ ਹਿਸਾਬ ਨਾਲ
ਹਾਂ,
ਥਣ ਥੁਣ ਕਰੋ ਚੈੱਕ ਇਹਦਾ।
ਵੀ ਪਤਲੀ ਚੰਮੀ ਦੀ ਆ, ਜਿਹਦਾ ਟੈਰੀ ਕਾਰਡ ਦਾ ਕੱਪੜਾ ਫੇਰ ਕਹਿਣ ਆ। ਆ ਵੇਖੋ
ਐਨ ਕਰਕੇ ਬਗੀਚੇ
ਹਾਂਜੀ ਹਾਂਜੀ,
ਐਨ ਹੋ ਗਿਆ, ਇੱਕ ਮਿੰਟ ਛੱਡਿਓ। ਆ ਵੇਖੋ ਵੀਰ ਜੀ, ਆਹ ਚੀਜ਼ਾਂ ਨਹੀਂ ਲੱਭਦੀਆਂ।
ਆ ਵੇਖੋ ਝੋਟੀ,
ਲਓ ਜੀ, ਕਰੋ ਚੈੱਕ ਬਰੀਡ।
ਥਣ ਵੇਖੋ ਝੋਟੀ ਨੂੰ ਲੱਗਾ ਤੇ ਐਡੀ ਮੋਟੀ ਚੋਣ ਆ, ਤੇ ਬਾਰਾਂ ਕਿਲੋ ਝੋਟੀ ਨੇ ਦੁੱਧ ਚੋਣਾ ਆ।
ਇੱਧਰ ਵੇਖੋ ਪੂਛ ਡਾਕਟਰ ਸਾਹਿਬ ਵੇਖੋ,
ਬਾਕੀ ਵੀਰ ਜੀ ਮੇਲਿਆਂ ਦੇ ਵਿੱਚ ਤੇ ਇਹੋ ਜਿਹੀਆਂ ਜਿਹੜੀਆਂ ਝੋਟੀਆਂ ਨਾ, ਇਹ ਹਿਸਾਬ ਨਾਲ ਇਹਦਾ ਡੇਢ ਡੇਢ ਲੱਖ ਚ ਦੋ ਦੋ
ਸ਼ਿੰਗਾਰ ਆ, ਪਤਾ ਨਹੀਂ ਵੀਰ ਨੇ ਕਿੱਥੋਂ,
ਆਹ ਸ਼ੈ ਮਿਲਦੀ ਬੜੀ ਘੱਟ ਆ ਡਾਕਟਰ
ਲੱਖ ਦੀਆਂ। ਹਾਂਜੀ
ਮੈਂ ਇਹਨੂੰ ਕਿਹਾ
ਸਾਹਿਬ।
ਹਾਂਜੀ,
ਕਹਿਣ ਵੀ ਕਿੱਥੋਂ ਪੀਸ, ਉਹ ਵੀ ਵੇਖਿਓ ਫਿਰ ਟੇਢੇ ਕੱਟ ਵਾਲੀ।
ਹਾਂ, ਆ ਵੀ ਵੇਖੋ,
ਇਹ ਵੀ ਇਹਦੀ ਕੱਲ ਦੀ ਸੂਈ ਹੈ ਨਾ,
ਲਓ ਜੀ ਵੀਰ ਜੀ,
ਇਹ ਦੋਵੇਂ ਕੱਲ ਦੀ, ਆਹ ਕੱਲ ਦੀ ਸੂਈ ਆ,
ਇਹਦੀ ਫੇਸ।
ਆ ਪਰਸੋਂ
ਇਹਨੂੰ ਤਾਂ ਅੱਠ ਸੱਤ ਅੱਠ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਆ ਛੇਵਾਂ ਦਿਨ ਹੈ ਨਾ,
ਹਾਂ ਹਾਂ,
ਤੇ ਇਹਦੇ ਥੱਲੇ ਕਿੰਨਾ ਬੋਲਾ ਅਜੇ ਚੋਇਆ ਪੂਰਾ ਕਿ ਨਹੀਂ ਅਜੇ ਇਹਦੇ ਥੱਲੇ?
ਕਿਹਦੇ ਥੱਲੇ? ਨਹੀਂ ਵੀਰ ਜੀ, ਆਪਾਂ ਖਾਲੀ ਕਰਤੀ ਆ।
ਅੱਛਾ, ਖਾਲੀ। ਕਿੰਨਾ?
ਮੌਕਾ ਵੀ ਨਹੀਂ ਆ।
ਮੰਨ ਲਓ ਨੌ ਨੌਵਾਂ ਤੋਂ ਸਟਾਰਟ ਹੀ ਆ ਇਹ ਝੋਟੀ, ਦੁੱਧ ਇਹਨੇ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦੇਣਾ ਇਹਨੇ ਵੀ।
ਠੀਕ ਹੈ। ਕਿੰਨਾ ਕਾ ਬੱਚਾ ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟੀ ਜੇ, ਉਹ ਪਰਲੇ ਬੰਨੇ ਵੇਲੋ ਗਿੱਲਾ ਗਿੱਲਾ ਬੱਚਾ ਵਿਖਾ ਦਿਓ।
ਇਹਦੇ ਮਗਰ ਆ ਡਾਕਟਰ ਸਾਹਿਬ ਨਾੜੂ ਇੱਧਰ ਵੇਖੋ।
ਲਓ ਜੀ ਵੀਰ ਜੀ, ਆਹ ਕੱਟੀ ਜੇ ਇਹਦੀ ਟੌਪ ਦੀ ਕੱਟੀ ਹੈ ਮਗਰ। ਤੇ ਤੋਰੋ ਇਹਨੂੰ ਵੀ।
ਇਹ ਵੀਰ ਜੀ ਖੋਲਿਓ ਮਾੜੀ ਜੀ,
ਇੱਧਰ ਲੇਵਾ ਦਿਖਾਓ ਮੈਂ ਦਾ,
ਵੇਖੋ ਰੇਵਾ ਵੇਖੋ ਵੀਰ ਜੀ, ਬਿੰਦੀਆਂ
ਬਾਕੀ
ਥਣ ਵੇਖੋ ਲੱਗਾ ਮੈਂ ਇਹਨੂੰ।
ਦਾ ਬਹਾਨਾ ਜੇ।
ਸਫਾਈਆਂ ਕਰੋ ਚੈੱਕ ਝੋਟੀ ਦੀਆਂ।
ਹਾਂ ਇੱਧਰ ਵੇਖੋ, ਕੋਈ ਕਮੀ ਵਾਲੀ ਗੱਲ ਨਹੀਂ ਹੈਗੀ ਝੋਟੀ ਜਿਹੀ ਜੀ।
ਬਾਕੀ ਜੇ ਚੋਣ ਚ ਵੀ ਦੋ ਢਾਈ ਤਿੰਨ ਘੰਟੇ ਜੇ, ਉਸ ਹਿਸਾਬ ਨਾਲ ਤੁਸੀਂ ਆਪ ਅੰਦਾਜ਼ਾ ਲਾ ਲਓ, ਅਜੇ ਪੂਰੀ ਬਣੂਗੀ।
ਹਾਂ ਬਿਲਕੁਲ ਸਹੀ ਗੱਲ ਹੈ, ਤਿੰਨ ਵਜੇ ਜੇ। ਹੈਂ ਬਿਲਕੁਲ ਡਾਕਟਰ ਸਾਹਿਬ, ਇਹ ਵੀ ਚੰਗੇ ਪਸ਼ੂ ਦਾ ਹੀ ਚੈਨਲ ਤੇ ਪਾਉਣ ਦਾ ਫਾਇਦਾ।
ਜੇ ਡਾਕਟਰ ਸਾਹਿਬ ਚਵਾਈ ਦਾ ਮਾੜਾ ਵੀ ਨਾ, ਵੀਡੀਓ 'ਚ ਬੋਲਣ ਡਏ ਆ, ਚਵਾਈ ਦਾ ਮਾੜਾ ਹੋਵੇ ਤੇ ਆਉਣ ਜਾਣ ਦਾ ਖਰਚਾ ਦਵਾਂਗੇ।
ਹਾਂਜੀ ਹਾਂਜੀ, ਲਓ ਜੀ ਵੀਰ ਜੀ, ਇਹੋ ਜਿਹੀਆਂ ਆਫਰਾਂ, ਬਾਕੀ ਆਫਰਾਂ ਵਾਲਾ ਚੈਨਲ ਇਹੋ ਜਿਹਾ ਆਪਣਾ।
ਬਿਲਕੁਲ ਬਿਲਕੁਲ ਆਫਰਾਂ ਵਾਲਾ।
ਤੇ ਮੈਂ ਵੇਖੋ ਵੱਡੀ ਆ,
ਬਾਕੀ ਅੱਜ ਤੇ ਨੀਲੀ ਰਾਵੀ ਦੀਆਂ ਨਾ ਜਿਹੜੀਆਂ, ਇਹ ਹਿਸਾਬ ਨਾਲ ਚੈਨਲਾਂ ਤੇ ਫੋਟੋਆਂ ਲੱਗਣ ਵਾਲੀਆਂ ਵੀਡੀਓ ਜੇ।
ਵੇਖੋ ਵੀਰ ਜੀ, ਪੈਰ ਨਹੀਂ ਪੁੱਟਿਆ ਜਾਣ ਡਿਆ ਝੋਟੀ।
ਇੱਧਰ ਦਿਖਾਓ ਆਪਾਂ ਮੂੰਹ ਮਾਂ ਵੀ ਆ ਦਿਖਾਓ ਜਰਾ
ਭਾਜੀ ਇਹ ਫੇਸ ਵੀ ਇਹਦਾ ਵਿਖਾਇਓ ਅਗਲੇ ਟੇਢੇ ਕੱਟ ਵਾਲੀ ਜੀ।
ਲਓ ਜੀ ਵੀਰ ਜੀ, ਕਰੋ ਚੈੱਕ, ਫੁੱਲ ਟੌਪ ਕੁਆਲਿਟੀ ਆ।
ਵੇਖੋ ਹੁਣ ਕੱਲ ਆਪਾਂ ਇਹ ਭਾਜੀ ਝੋਟੀ ਪਾਈ ਸੀ ਆਪਣੀ ਬੂਰੀ, ਤੇ ਤੁਸੀਂ ਯਕੀਨ ਕਰੋਗੇ ਹੁਣ ਤੱਕ ਮੰਨ ਲਓ ਫੋਨ ਆਈ ਜਾਣ ਡੇ ਆ, ਪਹਿਲੇ ਫੋਨ ਤੇ ਵੇਖੀ।
ਹਾਂਜੀ ਹਾਂਜੀ ਹਾਂਜੀ, ਨਹੀਂ ਹੈ ਜਿਹੜਾ ਬ੍ਰਾਂਡ ਆ ਨਾ, ਬ੍ਰਾਂਡ ਬ੍ਰਾਂਡ ਵਿਕਦਾ ਆ।
ਹਾਂ ਇਹ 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 ਚੀਜ਼ਾਂ ਉਹਨਾਂ ਵੀ ਵੱਧ ਜੇ ਆ ਜਿਹੜੀਆਂ ਜੇ।
ਇੱਕ ਆਪਾਂ ਕਹਿ ਦਿੰਦੇ ਨਾ ਨੀਲੀ ਰਾਵੀ, ਇੱਕ ਹੋਣੀ ਨੀਲੀ ਰਾਵੀ, ਉਹ ਚ ਫਰਕ ਬੜਾ ਕਹੀ ਜਾਂਦੇ ਆ।
ਹਾਂ ਇੱਕ ਲੋਕ ਐਵੇਂ ਕਹੀ ਜਾਂਦੇ ਆ ਮਾਸਾ ਕੁ ਮੱਥਾ ਚਿੱਟਾ ਨੀਲੀ ਰਾਵੀ ਆ ਸਾਡੇ ਵਪਾਰੀ ਭਰਾਵਾਂ ਨੂੰ, ਚਲੋ ਸਾਨੂੰ ਵੀ
ਹਾਂਜੀ ਹਾਂਜੀ,
ਵੇਖੋ ਮਈਆਂ
ਠੀਕ ਆ।
ਬਾਕੀ ਅਸਲ ਨੀਲੀ ਰਾਵੀ,
ਤੇ ਉੱਤੇ ਪਿੰਡੇ ਵੇਖੋ ਕਾਗਜ਼ ਵਰਗੇ ਆ।
ਹੂੰ
ਅਸਲ ਨੀਲੀ ਰਾਵੀ ਖੁਰ ਸਭ ਕੁਛ ਹੀ ਨਿਸ਼ਾਨ ਪੂਰੇ, ਮਤਲਬ ਥੱਲੇ ਵੀ ਨਿਸ਼ਾਨ ਇਹਦੇ ਹੈਗਾ ਜੀ। ਬਾਕੀ ਇਹ ਹੁੰਦੀਆਂ ਨੀਲੀ ਰਾਵੀ ਦੀਆਂ ਜਿਹੜੀਆਂ ਪਿਓਰ ਜਿਹਨਾਂ ਨੂੰ ਕਹਿੰਦੇ ਆਪਾਂ।
ਦੱਸੋ ਵੀਰ ਜੀ ਮੁੱਲ ਇਹਦਾ
ਲੱਖ ਦੀ ਦੇ ਦਈਏ,
ਨਹੀਂ ਆਪਾਂ ਆਪਣਾ ਆਫਰਾਂ ਚੱਲਣ ਡੀਆਂ ਚੈਨਲ ਤੇ,
ਕਰੀਏ ਜਾਇਜ਼ ਮੇਰਾ ਵੀਰ, ਆਫਰਾਂ ਏ
ਪਰ ਝੋਟੀਆਂ ਵੇਖ ਲਓ ਕਿਦਾਂ ਦੀਆਂ ਕਿ ਨਹੀਂ। ਆਫਰਾਂ ਤੁਸੀਂ ਜਿੰਨੀਆਂ ਲਾਉਣੀਆਂ ਲਾ ਦਿਓ, ਕੋਈ ਚੱਕਰ ਨਹੀਂ ਆ।
ਝੋਟੀਆਂ 'ਚ ਕੋਈ ਸ਼ੱਕ ਨਹੀਂ ਹੈਗਾ।
ਹਾਂ,
ਨਹੀਂ ਕੋਈ ਕਮੀ ਨਹੀਂ ਵੀਰ,
ਹਾਂਜੀ, ਵੇਖ ਲਓ ਜੇ ਹੈਗੀ ਕਸਰ ਤੇ।
ਪਚਾਨਵੇਂ ਦੇ ਦਈਏ।
ਕਰ ਦਈਏ ਜਾਇਜ਼ ਜੀ।
ਦਸ ਬਗੀਚਾ ਹੈ, ਕੋਈ ਨਹੀਂ, ਜੋ ਤੂੰ ਕਹਿ ਦੇਂਗਾ ਕੋਈ ਨਹੀਂ ਆ।
ਹੈਂ ਮੁੜ ਕੇ ਗੁੱਸਾ ਨਾ ਭਰਾ ਕਰ ਲਈ।
ਨਹੀਂ, ਮੈਂ ਨਹੀਂ ਗੁੱਸਾ ਕਰਦਾ। ਹਾਂ, ਕਰਦੀ
ਹੂੰ ਮੈਂ ਹਾਂ ਨਾ ਹੀ ਕਰ ਦੇਣੀ ਐਵੇਂ, ਆਪਾਂ ਜਾਇਜ਼ ਹੀ ਮੁੱਲ ਕਰਨੇ ਭਲਾ ਕਿਉਂ।
ਜੈ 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 ਪਹਿਲੇ ਪਹਿਲੇ ਫੋਨ ਵਾਲੇ ਕਰੀਏ ਤੇ ਚਲੋ।
ਮੈਂ ਕਿਹਾ ਠੀਕ।
ਕਿੰਨੇ ਵੀਰ ਨੇ ਕਹੇ ਆ?
ਪਚਾਨਵੇਂ
ਫਿਰ ਨੱਬੇ ਦੀ ਦੇ ਦਈਏ, ਹੋਰ ਇਹ ਤੋਂ ਵੱਧ।
ਮੈਂ ਦੁੱਧ ਤੇਰਾਂ ਚੌਦਾਂ ਕਿਲੋ ਵਾਲੀ ਆ।
ਹਾਂ, ਕਿ ਕਰ ਲਈਏ ਪੰਜ ਸੱਤ ਸੌ ਹਜ਼ਾਰ ਦੀ, ਅਠਾਸੀ ਦੀ ਡਾਕਟਰ ਸਾਹਿਬ ਦੇ ਦਈਏ।
ਚਾ ਕਰਦੇ ਕੋਈ ਨਹੀਂ ਜੋਰ। ਹੁਣ ਇਹ ਚ ਮੇਰਾ ਵੀਰ ਛੋੜ ਵਾਲਾ ਹੀ ਕੰਮ ਆ,
ਲਓ ਜੀ ਮਿਲ।
ਸ਼ੋਰ ਨਹੀਂ ਭਰਾ ਹੈ ਮੇਰਾ।
ਮੁੜ ਕੇ ਕੋਈ ਕਵੇ ਨਾ ਜੋ ਮਤਲਬ।
ਨਹੀਂ ਵੀਰ ਜੀ, ਇੱਕ ਗੱਲ ਆ, ਸੌ
ਹਾਂ,
ਹਾਂਜੀ ਹਾਂਜੀ।
ਵੀਡੀਓ ਕੋਈ ਵੀਰ ਵੇਖ ਲੇ, ਜੇ ਇਹੋ ਜੀ ਝੋਟੀ ਕੋ ਅਠਾਸੀ ਹਜ਼ਾਰ ਦੀ ਦੇ ਦੇ ਤੇ ਆਪਾਂ ਦੇਣਦਾਰ ਆ।
ਬਾਕੀ ਪਹਿਲੋਂ ਕੋਈ ਵੀਰ ਵੀਡੀਓ ਕੱਢ ਕੇ ਵੇਖੇ ਦੂਜੇ ਚੈਨਲਾਂ ਤੋਂ ਤੇ ਫਿਰ ਆਪਣੇ ਚੈਨਲ ਤੋਂ
ਪਹਿਲਾਂ ਵੇਖੇ, ਹਾਂ, ਆਪਣੇ ਚੈਨਲ ਤੇ
ਦੋ
ਖਰੀਦੇ।
ਵੇਖੇ।
ਤਿੰਨ ਵਾਰ ਤਸੱਲੀ ਕਰੇ।
ਠੀਕ ਹੈ ਜੀ।
ਤੇ ਬਾਕੀ ਕੋਈ ਕਮੀ ਨਿਕਲੇ, ਗੱਲ ਸੁਣੋ, ਇਹ ਵੀਰ ਵੱਲੋਂ ਵੀ ਆ ਤੇ ਮੇਰੇ ਵੱਲੋਂ ਵੀ ਆ ਖੁਦ, ਕੋਈ ਇਹਨਾਂ 'ਚ ਕਮੀ ਨਿਕਲੇ ਤੇ ਜ਼ਿੰਮੇਵਾਰੀ ਆ, ਠੀਕ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ,
ਆ ਵੀ ਮੈਂ ਕੱਲ ਦੀ ਸੂਈ ਜੇ।
ਲਓ ਜੀ,
ਆ ਵੀ ਕੱਲ ਦੀ ਝੋਟੀ ਸੂਈ ਆ, ਪਿਓਰ ਜੈਡ ਬਲੈਕ।
ਹਾਂ, ਇਹ ਬੱਚਾ ਇਹਦਾ
ਡਾਕਟਰ ਸਾਹਿਬ ਵੇਖੋ ਇੱਧਰ ਭਾਜੀ,
ਲਓ ਜੀ ਨਾ ਬੱਚਾ ਵੇਖੋ, ਇਹ ਮੋਹਰਾ ਤੇ ਨੀਲੀ ਰਾਵੀ ਅੱਜ ਇਕੱਠੇ ਹੋ ਗਏ ਜੇ।
ਇੱਧਰ ਵੇਖੋ, ਇਹ ਇੱਧਰ ਵੇਖੋ ਭਾਜੀ ਤੁਸੀਂ, ਇੱਕ ਵਾਲ ਵੀ ਨਹੀਂ ਚਿੱਟਾ ਹੋਊਗਾ।
ਵਾਲ ਵੀ ਨਹੀਂ ਚਿੱਟਾ ਹੈਗਾ, ਮੈਂ ਦੀ ਪੂਛ ਤੱਕ ਸਿਰ ਤੋਂ ਰੱਖ ਕੇ
ਜੇ ਕੋਈ ਵਾਲ ਚਿੱਟਾ ਕੱਢ ਜੇ, ਇੱਧਰ ਵੇਖੋ ਜੀ ਜੀ,
ਲਓ ਜੀ ਵੀਰ ਜੀ, ਬਾਕੀ
ਅਸਲੀ ਜਿਹੜਾ ਬੰਦਾ ਪਛਾਣ ਵਾਲਾ ਨੇ ਇੱਥੋਂ।
ਭਾ ਖੋਲ।
ਇੱਧਰ ਵੇਖੋ, ਤੇ ਇਹ ਵੀ ਕੱਲ ਦੀ ਸੂਈ ਵੀਰ ਜੀ,
ਕੱਲ ਹੀ ਸੂਈ ਆ, ਵੇਖੋ ਬੱਚਾ ਇਹਦਾ ਵੀ।
ਬਾਕੀ ਅਡਰ ਕੁਆਲਿਟੀ ਕਰੋ ਚੈੱਕ ਇਹਦੀ।
ਮੈਂ ਕਿਹਾ ਕਿਤੇ ਚੋਣ ਮਈਆਂ ਨੂੰ ਲੱਗੀ ਆ, ਹਲੇ ਮਈਆਂ ਦੁੱਧ ਤੇ ਆਣ ਕੇ ਵੇਖਿਓ, ਹਲੇ ਤੇ ਬੁਝੀਆਂ ਮਈਆਂ ਲੱਪੇ ਲੁੱਪੇ ਜਿਆ।
ਬਹੁਤ ਚੰਗੀ ਇਹ ਵੀ ਝੋਟੀ,
ਹਾਂਜੀ ਵੀਰ ਜੀ, ਅੱਜ ਜਿਹੜੀ ਇਹ ਗੱਲ ਉਹ ਹੋਈ ਜੇ ਵੀ ਕੋਈ ਵੀ ਨਹੀਂ ਜੇ ਛੱਡਣ ਵਾਲੀ, ਜੇ ਕੋਈ ਭਰਾ ਖੜੂਗਾ ਨਾ ਤੇ ਸਾਰੀਆਂ ਹੀ ਖੜਨ ਨੂੰ ਜੀ ਕਰੂਗਾ ਅੱਜ।
ਵੱਧ ਤੋਂ ਵੱਧ ਆ। ਭਾਵੇਂ ਨੀਲੀ ਰਾਵੀ ਕੋਈ ਵੀਰ ਲੱਲੇ, ਭਾਵੇਂ ਮਰਾਹ ਨਸਲ ਲੱਲੇ, ਭਾਵੇਂ ਐਰ ਸ਼ਹਿਰ ਵੈੜ ਲੱਲੇ ਤੇ ਭਾਵੇਂ ਕੋਈ ਅਮਰੀਕਾ ਲੱਲੇ।
ਹਾਂਜੀ, ਹੈ ਵੀ ਫੁੱਲ ਕੱਦ ਕਾਠ ਵਾਲੀਆਂ ਤਿੰਨੇ।
ਆ ਜਾਂ ਨੀਟੇ ਵੀਰ ਨੇ ਆਫਰਾਂ ਚਲਾਤੀਆਂ ਜੀ, ਤੇ ਤੋੜਦੇ ਰਿਕਾਰਡ ਸਾਰੇ ਪਿਛਲੇ।
ਠੀਕ ਹੈ ਜੀ। ਬਾਕੀ ਅੱਜ ਰੇਟ ਵੀ ਬਿਲਕੁਲ ਨਿੱਕੇ ਨਿੱਕੇ ਆ, ਪਸ਼ੂ ਕੋਈ ਵੀ ਨਹੀਂ ਛੱਡਣ ਵਾਲਾ ਅੱਜ।
ਝੋਟੀ ਵੇਲੋ ਕਿਤੇ ਦੀ ਝੋਟੀ ਚੌਦਾਂ ਪੰਦਰਾਂ ਕਿਲੋ ਵਾਲੀ, ਇਹਦੀ ਮੈਨੂੰ ਗਰੰਟੀ ਦਿੱਤੀ ਬੰਦਿਆਂ ਨੇ ਝੋਟੀ ਦੀ।
ਹੁਣ ਭਾਜੀ ਕਿੰਨਾ ਦੁੱਧ ਜੇ ਥੱਲੇ?
ਹੁਣ ਇਹਦੇ ਕੋਲ ਬੋਲਾ ਸਟਾਰਟ ਹੀ ਨੌ ਦਸ ਕਿਲੋ ਆ।
ਲਓ ਵੀਰ ਜੀ, ਦਸ ਕਿਲੋ ਬੋਲਾ ਜੀ, ਨੌ ਦਸ।
ਠੀਕ ਹੈ। ਭਾਜੀ ਕੱਦ ਕਾਠ ਵਾਲੇ ਜੇ ਦੋ ਦਿਨਾਂ ਨਾਲ ਕੱਢਿਆ ਤੇ ਫਿਰ ਕੱਢਣਾ ਕਿੰਨੇ ਆ?
ਵੀਰ ਜੀ ਆ ਵਿਖਾਇਓ, ਬੱਚਾ ਵੀ ਨਾੜੂ ਤੁਸੀਂ ਜੀ।
ਹਾਂ, ਬੱਚਾ ਇਹਦਾ ਕੱਟਾ, ਇਹ ਕੱਲ ਇਕੱਠਾ ਹੀ ਜੋੜਾ ਸੂਇਆ।
ਆ ਵਿਖਾ ਲਿਓ, ਆ ਵੇਖੋ, ਇਕੱਠੀਆਂ ਸੂਈਆਂ ਹੀ ਜੋੜਾ ਜੀ।
ਹਾਂ,
ਤੇ ਬਾਕੀ ਹੈ ਵੀ ਵੇਖੋ ਪਿਓਰ ਹਿਸਾਬ ਨਾਲ ਮੋਹਰਾ ਦਾ ਆ।
ਨਾ ਮਰਾਦਾ
ਤੇ ਕਿੰਨੇ ਦੀ ਕਰੀਏ ਫਿਰ ਇਹ ਵੀ ਜਾਇਜ਼ ਜਾਇਜ਼?
ਇਹ ਮੈਂ ਵੀਰ ਜੀ ਇੱਕ ਪੰਜ ਦੀ ਦੇਣੀ ਆ ਤੇ ਪੰਜ ਛੋੜ ਕਰ ਦਈਏ।
ਇੱਕ ਬਾਈ ਦੀ
ਮੈਂ ਚੌਦਾਂ ਪੰਦਰਾਂ ਕਿਲੋ ਵਾਲੀ ਮੈਂ ਸਿੱਧੀ ਹੋ ਲੈਂਦੋ ਜਰਾ ਹਲੇ ਝੋਟੀ।
ਲੱਖ ਤੋਂ ਛੱਡਣਾ ਦੀ ਥੋੜਾ ਬਹੁਤਾ।
ਛੱਡ ਦੋ ਜਿੰਨਾ ਤੁਸੀਂ ਕਹਿੰਦੇ, ਤੁਸੀਂ ਆਪਣੀ ਮਰਜ਼ੀ ਕਰੋ, ਅੱਜ ਕੋਈ ਚੱਕਰ ਨਹੀਂ ਹੈ।
ਪੰਜ ਛੱਡ ਦਈਏ, ਕੰਮ ਨਿਬੇੜੀਏ, ਪੰਜ ਹੀ ਕੁਛ ਨਹੀਂ ਹੁੰਦਾ, ਝੋਟੀ ਝੋਟੀ ਆ
ਹੂੰ ਜ਼ਿਆਦਾ ਧੱਕਾ ਨਹੀਂ ਹੈ।
ਲਓ ਜੀ ਵੀਰ,
ਨਹੀਂ ਧੱਕਾ ਨਹੀਂ, ਦੇ ਦੇਣੀ ਆ।
ਪਿਓਰ ਮੋਹਰਾ ਨਸਲ ਦੀ ਝੋਟੀ ਵੇਲਾ ਸਿਰ ਤੋਂ ਰੱਖ ਕੇ ਪੂਛ ਤੱਕ।
ਉਹਨੇ ਕਿਹਾ ਦੇ ਦੇਣੀ ਆ
ਆ ਦੇ ਦੇਣੀ ਯਾਰ ਕਿ ਇੱਕ ਨਹੀਂ ਮਾਲ।
ਕੋਈ ਨਹੀਂ, ਤੁਸੀਂ ਕਹਿਤਾ ਤੇ ਕੋਈ ਗੱਲ ਨਹੀਂ,
ਵੀਰ, ਉਹਨੇ
ਹਾਂਜੀ ਹਾਂਜੀ।
ਦੇ ਦਾਂਗੇ ਪਚਾਨਵੇਂ ਦੇ ਦਾਂ।
ਉਹਨੇ ਕਿਹਾ ਨਹੀਂ, ਉਹਨੇ ਕਿਹਾ ਦੇ ਦੇਣੀ ਆ।
ਹਾਂ, ਇਧਰੋਂ ਥਣ ਦਿਖਾਓ ਕਹਿੰਦਾ ਝੋਟੀ ਦੇ,
ਹਾਂ ਦੇਖ ਲਓ
ਝੋਟੀ ਥਾਣ ਵਿਖਾਓ
ਵੇਖੋ
ਜੀ ਵੀਰ ਜੀ,
ਤੁਸੀਂ,
ਤੇ ਚੋਣ ਕਦੇ ਬਹੁਤ ਜ਼ਿਆਦਾ ਚੰਗੀ।
ਨਿੱਕਾ ਜਿਹਾ ਬੱਚਾ ਭਾਵੇਂ ਤੁਰਿਆ।
ਅੱਜ ਹੈ ਤਿੰਨੇ ਹੀ ਟੌਪ ਦੀਆਂ।
ਹਾਂਜੀ ਵੀਰ ਜੀ, ਇੱਧਰ ਵੀ ਵੇਖੋ ਪੀਸ, ਐਰ ਸ਼ਹਿਰ ਵੈੜ
ਲਓ ਜੀ ਵੀਰ ਜੀ, ਗਾਂ ਆ ਗਈ ਜੇ।
ਐ ਸ਼ਹਿਰ ਗਾਂ ਜੇ, ਇਹ ਛੇ ਮਹੀਨਿਆਂ ਦੀ ਚੈੱਕ ਪਾਸ ਜੇ
ਇਹ ਕਿੱਦਾਂ ਦੇ ਵੀਰ ਜੀ?
ਟੱਪ ਗਈ
ਠੀਕ ਆ,
ਤੇ ਅੱਠ ਕਿਲੋ ਦੁੱਧ ਜੇ,
ਛਾਂ ਤੋਂ ਹੀ ਤਾਂ। ਹਾਂਜੀ,
ਠੀਕ ਹੈ ਜੀ।
ਛਿਆਂ ਤੋਂ ਟੱਪ ਗਈ, ਸੱਤਵਾਂ ਹੀ ਲੱਗ ਗਿਆ ਜੇ ਉਹਨੂੰ।
ਸਤਵਾਂ ਲੱਗ ਗਿਆ।
ਸਤਵਾਂ ਲੱਗ ਗਿਆ ਜੀ।
ਠੀਕ ਹੈ ਜੀ।
ਹਾਂ,
ਲਓ ਜੀ ਜੀ
ਤੇ ਕਿੰਨਾ ਵੀਰ ਜੀ ਦੁੱਧ ਜੀ?
ਅੱਠ ਕਿਲੋ ਦੁੱਧ ਜੇ।
ਅੱਠ ਕਿਲੋ ਦੁੱਧ ਜੀ ਵੀਰ ਜੀ।
ਲਓ ਜੀ ਵੀਰ, ਐਰ ਸ਼ਹਿਰ ਮੰਨ ਲੈ ਕੋਈ
ਭਾ ਖੋਲ,
ਮੈਂ ਨਾ ਵੀ ਵੈੜ ਵੈੜ ਹੀ ਆ
ਤੁਹਾਨੂੰ ਖੋਲ ਕੇ ਦਿਖਾਉਨੇ ਆ।
ਪੂਰੇ ਟੌਪ ਕਲਾਸ ਹੈ ਜੀ।
ਤੇ ਸੱਜਰ ਦਾ ਵੀਹ ਬਾਈ ਕਿਲੋ ਦਾ ਰਿਕਾਰਡ ਜੇ ਦਾ।
ਠੀਕ ਹੈ ਜੀ।
ਹਾਂ ਹਾਂ,
ਭਾਜੀ, ਇਹ ਢਾਈ ਕੁ ਮਹੀਨੇ ਸਾਹਮਣੀ ਪੈਣੀ ਆ ਤੇ ਬਾਈ ਕਿਲੋ ਵਾਲੀ ਜੀ ਬਿਲਕੁਲ।
ਲਓ ਜੀ ਜੀ ਬਾਈ ਕਿਲੋ ਵਾਲੀ ਨਾ ਅੱਜ ਤੁਹਾਨੂੰ ਇਹ ਵੀ ਜਾਇਜ਼ ਹੀ ਦਵਾਉਣੀ ਆ।
ਬਿਲਕੁਲ ਜਾਇਜ਼।
ਅੱਜ ਸਾਰੇ ਪਸ਼ੂ ਆਫਰਾਂ ਵਾਲੇ ਆ ਤੇ ਬਾਕੀ ਇਹ ਚੈਨਲ ਵੀ ਆਫਰਾਂ ਵਾਲਾ ਹੀ ਜੇ।
ਦੇਖੋ ਲੈ ਲੇਵਾ ਸੱਜਣਾ ਜਣਾ ਲਈ ਫਿਰਦੀ ਆ।
ਲਓ ਜੀ ਜੀ ਕਰੋ ਚੈੱਕ ਅਡਰ ਕੁਆਲਿਟੀ।
ਲੈ ਲੈ ਰੇ।
ਬਾਕੀ ਵੀ ਜੀ ਇਹਨੇ ਹੁਣ ਵੀ ਦੇਣਾ ਆ, ਤੇ ਜਾਣੀ ਕਿ ਜਿਹੜਾ ਵੀਰ ਇਹ ਲੈ ਜਾਊਗਾ ਤੇ ਸਾਲ ਡੇਢ ਸਾਲ ਦਾ ਦੁੱਧ ਨਾਲ ਹੀ ਲੈ ਜਾਣਾ, ਕਿਉਂਕਿ ਹੁਣ ਵੀ ਇਹਨੇ ਅਜੇ ਮਹੀਨਾ ਦੋ ਮਹੀਨੇ।
ਹੂੰ ਇਹ ਤਿੰਨ ਚੀਜ਼ਾਂ ਵੀਰ ਜੀ ਜਾਣੀਆਂ ਕਿਸੇ ਦੇ ਘਰ, ਇੱਕ ਗਾਂ ਸੂਣ ਵਾਲੀ, ਇੱਕ ਦੁੱਧ, ਠੀਕ ਆ।
ਹਾਂਜੀ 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 ਮਤਲਬ ਉਹ ਡੇਢ ਸਾਲ ਦਾ ਦੁੱਧ ਲੈ ਜਾਣਾ ਇਹਨੇ ਕਿ।
ਹੁਣ ਮੌਕੇ ਦਾ ਵੀ ਦੁੱਧ ਆ ਇਹਦੇ ਥੱਲੇ। ਹਾਂ, ਡੇਢ ਸਾਲ ਦਾ ਲੈ ਜਾਣਾ। ਹਾਂਜੀ, ਚਲੋ ਦੱਸੋ।
ਤੇ ਗਰਮੀਆਂ 'ਚ ਵੀ ਸੱਜਰ ਰਹਿਣਾ, ਹੁਣ ਵੀ
ਤੇ ਬਾਕੀ
ਹੂੰ
ਦੇਣ ਡਈ ਹਲੇ।
ਡੇਢ ਸਾਲ ਨਹੀਂ ਜਾਂਦੀ ਦੁੱਧ ਤੋਂ।
ਹਾਂ, ਜਾਇਜ਼ ਹੀ ਹੈ ਬਗੀਚਾ ਸਿਆ ਹੈ।
ਦੱਸੋ ਵੀਰ ਜੀ ਫਿਰ ਮੁੱਲ ਇਹਦਾ। ਜੈ ਜੀ ਪਾਓ ਭਾਜੀ। ਹਾਂ ਜੈ ਜੀ
ਘਰ ਨੂੰ ਭਾਵੇਂ ਪੰਤਾਲੀ ਜੋ ਮਰਜ਼ੀ ਚਾਲੀ ਦੇ ਦਈਏ,
ਨਹੀਂ ਕਰ ਦਈਏ ਮਾਨਤਾ।
ਕਰ ਦਈਏ ਜੈ ਜੀ ਲਾਸਟ।
ਦਸ ਕਿੰਨਾ ਕਰ ਦਈਏ, ਤੂੰ ਦੱਸ ਦੇ।
ਬਾਕੀ ਦੁੱਧ ਚਲੋ ਦੁੱਧ ਸੂਈਆਂ ਜਿੰਨਾ ਇਹਦੇ ਥੱਲੇ, ਜਿੰਨਾ ਵਹਿੜਾ ਸੂਈਆਂ ਦਿੰਦੀਆਂ ਉਹਨਾਂ।
ਹਾਂ ਹਾਂਜੀ, ਤੇ ਸੀਲ ਠੰਡੀ ਇੰਨੀ ਆ ਵੀ ਮਾਸਾ ਕਾ ਫੀਡ ਜਾਂ ਆਟਾ ਜੋ ਮਰਜ਼ੀ ਪਾ ਲਓ, ਉਸੇ ਵੇਲੇ ਚੋਲੋ, ਜਿਹੜਾ ਮਰਜ਼ੀ ਨਿਆਣਾ ਸਿਆਣਾ
ਠੀਕ ਹੈ ਜੀ,
ਵੀਰ ਜੀ ਆਪਾਂ ਨਾ ਇਹ ਹਾਂ ਨਾ ਪੈਂਤੀ ਹਜ਼ਾਰ ਦੀ ਕਰਤੀ।
ਚੋਵੇ।
ਠੀਕ ਹੈ ਜੀ।
ਪੰਜ ਸੌ ਹੋਰ ਛੋਟ ਕਰ ਦਾਂਗੇ।
ਹਾਂ, ਛੋਟ ਹੀ ਵੀਰ ਨੇ। ਚਲੋ ਚੌਂਤੀ ਦੀ ਹੋ ਗਈ ਜੀ।
ਲਓ ਚੌਂਤੀ ਹਜ਼ਾਰ ਦੀ ਇਹ ਵੀ
ਚੱਲ ਚੌਂਤੀ ਦੀ ਲਾਸਟ ਕਹਿ
ਉੱਪਰ
ਆਫਰ ਹੀ ਲੱਗ ਗਈ ਜੇ।
ਬਗੀਚਾ।
ਹੀ ਜੀ ਅੱਜ। ਹਾਂ, ਚਲੋ ਵੱਛੀ ਵੇਖੋ ਹੁਣ ਵਿਖਾਓ।
ਠੀਕ ਹੈ ਜੀ। ਇਹ ਕਿੱਦਾਂ ਜੇ?
ਇਹ ਵੱਛੀ ਪੰਜਾਂ ਮਹੀਨੇ ਦੀ ਚੈੱਕ ਪਾਸ ਜੇ
ਚੱਕ ਪਾ ਜੇ
ਅੱਛਾ, ਤੋਕੜ ਗੱਭਣਿਆ।
ਤੇ ਹਾਂਜੀ, ਤੇ ਇਹਦੇ ਥੱਲੇ ਪੰਜ ਕਿਲੋ ਦੁੱਧ ਜੇ
ਠੀਕ
ਪੰਜ ਕਿਲੋ ਦੁੱਧ
ਦੋਵੇਂ ਟਾਈਮ ਮਿਲਦੀ ਆ,
ਠੀਕ ਹੈ ਜੀ।
ਖੋਲੋ ਵੀਰ ਜੀ।
ਤੇ ਪਹਿਲਾ ਹੀ ਸੂਆ ਜੇ। ਮੰਗੇ ਖੋਲੀ
ਲਓ ਜੀ ਵੀਰ ਜੀ, ਬਾਕੀ
ਬੋਦੀ ਵਾਲੀ ਵੱਛੀ ਹੈ ਵੀਰ ਜੀ,
ਵੱਛੀ ਵੇਖੋ, ਨਸਲ ਜਾਤ ਵਾਲੀ ਆ ਤੇ ਚਮਕ ਚਮਕ ਬੜੀ ਆ।
ਇੱਕ ਅੱਜ ਲੋਨ ਆਫਰ, ਇਹ ਵੀ ਆਫਰ ਹੀ ਜੇ।
ਉਹ ਫਰੀ ਆ, ਇਹ ਵੀ ਮੁਫਤ ਦੇ ਭਾਈ ਦੇਣੀ ਆ।
ਬਾਕੀ ਦੁੱਧ ਇਹ ਵੀ ਡੇਢ ਸਾਲ ਨਾਲ ਲੈ ਕੇ ਜਾਊਗੀ।
ਹਾਂ ਬਿਲਕੁਲ।
ਬਾਕੀ ਹਜੇ ਤੇ ਇਹਨੇ ਜਿਹੜਾ ਦੇਣਾ ਦੇਣਾ ਹੀ ਦੇਣਾ, ਮਗਰ ਉਹ ਡੇਢ ਸਾਲ ਮੰਨ ਕੇ ਚੱਲੋ ਵੀ ਦੁੱਧ ਹੋਣੀ ਘਰੋਂ ਜਾਂਦਾ ਦੁੱਧ। ਬਾਕੀ ਵੀਰ ਨੂੰ ਬੜਾ ਔਖਾ ਬਣਾਇਆ ਆਫਰਾਂ ਵਾਸਤੇ, ਹੁਣ ਵੀਰ ਨੂੰ ਪੈਣਾ ਤੇ ਥੋੜਾ ਥੋੜਾ ਘਾਟਾ ਹੀ ਆ।
ਹਾਂਜੀ, ਨਹੀਂ ਵੀਰ ਨਹੀਂ ਦਿਲ ਤੇ ਨਹੀਂ ਏਡੀ ਲਾਉਂਦਾ ਗੱਲ।
ਬਾਕੀ ਕੋਈ ਗੱਲ ਨਹੀਂ, ਆਫਰਾਂ ਨਹੀਂ ਨਹੀਂ ਵੈਸੇ ਵਿੱਚੋਂ ਕੀ ਗੁੱਸੇ ਜ਼ਿਆਦਾ ਸਾਡੇ ਤੇ।
ਨਹੀਂ, ਜਾਇਜ਼ ਹੀ ਦੇਣੀ ਆ,
ਠੀਕ ਹੈ ਜੀ।
ਨਹੀਂ ਜੈ ਜੀ, ਜੈ ਜੀ ਆ।
ਜਾਇਜ਼ ਹੀ। ਹਾਂ
ਹਾਂਜੀ, ਤੇ
ਤੇ ਦੱਸੋ ਭਾਜੀ ਇਹਦਾ।
ਡਾਕਟਰ ਸਾਹਿਬ ਕਿੰਨੇ ਦੇ ਦਈਏ?
ਇੱਕ ਵੇਖੋ ਕਰੋ ਨਾ, ਆਹੋ ਚੈੱਕ ਪਾਸ ਆ, ਕੋਈ ਜਿੱਦਾਂ ਮਰਜ਼ੀ ਕਰ ਲੇ।
ਪੰਜਾਂ ਮਹੀਨੇ ਦੀ ਚੈੱਕ ਕਰਾ ਕੇ ਦੇ ਦੇਵਾਂਗੇ, ਆਪਣਾ ਡਾਕਟਰ ਲੈ ਆਵੇ ਕੋਈ। ਹਾਂ, ਜਦੋਂ ਅਸੀਂ ਵੀਡੀਓ 'ਚ ਬੋਲਦਾ ਚੈੱਕ ਪਾਸ, ਚੈੱਕ ਪਾਸ ਹੀ ਕਰਾ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ, ਤੇ ਦੇ ਦਈਏ ਆਪਾਂ ਪੈਂਤੀ ਹਜ਼ਾਰ ਦੀ।
ਤੇ ਕਿੰਨੇ ਕਰੀਏ ਮਾਨਤਨ ਮੈਂ ਦੇਣਾ?
ਮੁੱਲ ਤੇ ਨਿੱਕਾ ਜਿਹਾ ਕੀਤਾ ਜੇ,
ਉਹ ਚੱਲ ਕੋਈ ਗੱਲ ਨਹੀਂ, ਕਰਦੀ ਆ ਆਫਰ ਲਾ ਦਈਏ ਨਾ ਵੀ ਐ।
ਆਫਰ ਫਿਰ ਪੂਰੇ ਤੀਹ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ, ਤੇ ਹੋਰ ਕਰਾਉਣਾ ਹੀ
ਹਾਂਜੀ ਬਗੀਚਾ ਭਾਜੀ।
ਦੋ ਹਜ਼ਾਰ ਅਠਾਈ ਦੀ ਵੱਛੀ ਨਹੀਂ ਚੰਗੀ ਆ,
ਜਾਂ ਦੋ ਛੱਡਤਾ ਬਗੀਚਾ ਨੇ, ਅਠਾਈ ਹਜ਼ਾਰ ਦੀ ਜਿਹੜਾ ਮਰਜ਼ੀ ਲੈ ਜੇ ਬੱਚੀ।
ਲਓ ਜੀ ਵੀਰ ਜੀ, ਚਲੋ
ਜਿਹੜਾ ਮਰਜੀ ਵੀਰ ਲੈ ਜਾ, ਅੱਖਾਂ ਮੀਟ ਕੇ ਲੈ ਜੇ।
ਹਾਂ, ਤਸੱਲੀ ਕਰਕੇ ਖੜੇ।
ਬਾਕੀ ਕੋਈ ਭਰਾ ਨੇ ਫੁੱਲ ਗਰੰਟੀਆਂ ਦਿੱਤੀਆਂ ਤੇ ਫਿਰ ਵੀ ਕੋਈ ਭਰਾ ਆਪਣੀ ਤਸੱਲੀ ਕਰ
ਹਾਂਜੀ,
ਅੱਜ ਮੇਰੀ ਨਹੀਂ ਕੋਈ ਸੁਣੀ, ਆਪਣੀ ਮਰਜ਼ੀ ਕੀਤੀ ਆ।
ਲੇ।
ਨਹੀਂ ਕੀਤੀ ਆ
ਨਹੀਂ ਕੀਤੀ ਅੱਜ ਆਪਣੀ ਮਰਜ਼ੀ ਹੈ।
ਹੈਂ,
ਠੀਕ ਹੈ ਜੀ, ਠੀਕ ਹੈ,
ਨਹੀਂ, ਪਰ ਪਸ਼ੂ ਬੜੇ ਚੰਗੇ ਜੀ।
ਪਰ ਮਈਆਂ ਵੱਧ ਤੋਂ ਵੱਧ ਆ।
ਠੀਕ ਹੈ।